ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਪੰਚ ਤਲਵੰਡੀ ਕੁਮਰ ਰਘਬੀਰ ਸਿੰਘ ਸੰਧੂ ਜੀ। ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਜੀ ਆਪਣੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਮਾਝੇ ਦੇ ਜਰਨੈਲ, ਪੰਜਾਬ ਦੀ ਆਵਾਜ਼, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਸਾਡੇ ਭੈਣ ਜੀ ਹਲਕਾ ਐਮਐਲਏ ਗਨੀਵ ਕੌਰ ਜੀ ਤੇ ਸਮੁੱਚੀ ਹਲਕਾ ਮਜੀਠਾ ਦੇ ਪਤਵੰਤੇ ਸੱਜਣਾ, ਜਿਨ੍ਹਾਂ ਨੇ ਦਾਸ ਨੂੰ, ਦਾਸ ਦੇ ਪਰਿਵਾਰ ਨੂੰ ਟਿਕਟ ਕੇ ਨਵਾਜਿਆ ਜੀ। ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਜੀ। ਦੂਸਰਾ, ਮੈਂ ਹਲਕਾ ਮਜੀਠਾ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਭਾਈ, ਇੱਕ ਪਾਸੇ ਤੁਹਾਡੇ ਸਾਹਮਣੇ ਖੇਤਰੀ ਪਾਰਟੀ ਹੈ ਜੋ ਪੰਜਾਬ ਤੇ ਪੰਜਾਬੀ ਦੀ ਗੱਲ ਕਰਦੀ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਲੁੱਟ ਰਹੀ ਹੈ। 10 ਘੰਟੇ ਸੁਪਰੀਮੈਂਟ ਸਾਹਿਬ ਹੁਣੇ ਦਿੱਲੀ ਤੋਂ ਲੋਟੂ ਚੋਰ ਆਏ ਨੇ, ਜਿਹਨਾਂ ਨੇ ਦਿੱਲੀ ਲੁੱਟਿਆ, ਦਿੱਲੀਓਂ ਹਾਰ ਗਏ ਨੇ, ਹਾਰ ਕੇ ਪੰਜਾਬ ਦੇ ਉੱਪਰ ਕਬਜ਼ਾ ਕਰ ਰਹੇ ਨੇ। ਤੇ ਅਸੀਂ ਵੇਖਣਾ ਹੈ ਕਿ ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬੀ ਭਾਈਚਾਰੇ ਦੀ ਕੌਣ ਗੱਲ ਕਰਦਾ ਹੈ। ਇੱਕੋ ਇੱਕ ਪਾਰਟੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਲੋਕ ਬੜਾ ਪਿਆਰ ਕਰ ਰਹੇ ਨੇ। ਔਰ ਮੇਰੇ ਕੱਥੂ ਨੰਗਲ ਜ਼ੋਨ ਤੋਂ ਜਿਹੜੇ ਮੇਰੇ ਵਿਰੋਧੀ ਕੈਂਡੀਡੇਟ ਆ ਸਿਆਲਕਾ ਸਾਹਿਬ, ਉਹਨਾਂ ਦੀਆਂ ਤਿੰਨ ਪਾਰਟੀਆਂ ਨੇ। ਪਹਿਲਾਂ ਅਕਾਲੀ ਦਲ ਪਾਰਟੀ ਸੀ, ਫਿਰ ਕਾਂਗਰਸ ਪਾਰਟੀ, ਅੱਜ ਆ ਕੱਲ੍ਹ ਆਮ ਆਦਮੀ ਪਾਰਟੀ। ਉਹਨਾਂ ਦਾ ਕੋਈ ਪਤਾ ਨਹੀਂ ਜੇ ਕੱਲ੍ਹ ਨੂੰ ਕਿਹੜੀ ਪਾਰਟੀ ਜਾਣਾ ਜੇ। ਸੋ ਦਾਸ ਇਹੀ ਬੇਨਤੀ ਕਰੇਗਾ ਕਿ ਤੁਹਾਡਾ ਹਰਮਨ ਪਿਆਰਾ ਨੇਤਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਦਾਸ ਨੂੰ ਇਹ ਮੌਕਾ ਦਿੱਤਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤਾਂ ਜੋ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਤੇ ਮਜੀਠੀਆ ਸਾਹਿਬ ਉਹਨਾਂ ਦੇ ਵਿੱਚ ਕੈਬਨਿਟ ਮੰਤਰੀ ਬਣ ਕੇ ਪੰਜਾਬ ਨੂੰ ਔਰ ਹਲਕਾ ਮਜੀਠਾ ਨੂੰ ਹੋਰ ਵੀ ਤਰੱਕੀਆਂ ਦੇਣ। ਸੋ ਦਾਸ ਦੀ ਇਹ ਬੇਨਤੀ ਹੈ ਕਿ ਜਿਵੇਂ ਦਾਸ ਖੜ੍ਹਾ ਹੈ, ਸਿਵੇਂ ਮੇਰਾ ਵੱਡਾ ਭਰਾ ਸੁਪਾਰੀਵਿੰਡ ਸਾਹਿਬ ਖੜ੍ਹੇ ਨੇ। ਆਪਾਂ ਹਲਕਾ ਮਜੀਠਾ ਤਿੰਨ ਚਾਰ ਜ਼ੋਨਾਂ ਆਪਣੀਆਂ ਨੇ, ਚਾਰੇ ਜ਼ੋਨਾਂ ਤੋਂ ਆਪਣੇ ਉਮੀਦਵਾਰ ਜਿਤਾਈਏ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦਾ ਮੁੱਢ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੁਕੇਸ਼ ਨੰਦਾ, ਸਾਬਕਾ ਸਰਪੰਚ ਭੰਗਾਲੀ ਕਲਾਂ, ਸਾਰੀ ਇਲਾਕੇ ਦੀ ਪਬਲਿਕ ਨੂੰ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਦਿੱਲੀ ਚੋਂ ਨਕਾਰੀ ਹੋਈ ਪਾਰਟੀ ਹੈ, ਜਿਨ੍ਹਾਂ ਕੰਮ ਹੈ ਝੂਠੇ ਵਾਅਦੇ ਕਰਨੇ। ਪੰਜਾਬ 'ਚ ਝੂਠੇ ਵਾਅਦੇ, ਝੂਠੇ ਲਾਰੇ ਲਾ ਕੇ ਆਏ ਸੀ ਤੇ 4 ਸਾਲ 'ਚ ਪਤਾ ਲੱਗ ਗਿਆ ਕਿ ਇਹਨਾਂ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ, ਸਿਰਫ ਲਾਰਿਆਂ ਤੋਂ ਸਿਵਾ ਹੋਰ ਕੁਛ ਪਬਲਿਕ ਨੂੰ ਕੁਛ ਨਹੀਂ ਦਿੱਤਾ। ਸੋ ਸਾਡਾ ਇਹ ਸੈਮੀ ਫਾਈਨਲ ਹੈ, ਜਿਹੜੀ 2027 ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਇਹ ਸੈਮੀ ਫਾਈਨਲ ਹੈ। ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਜਿਤਾਓ। ਔਰ ਇਹ ਜਿਹੜੀ ਇਲੈਕਸ਼ਨ ਹੋ ਰਹੀ ਆ, ਇਹ 2 ਸਾਲ ਪਹਿਲਾਂ ਹੋਣੀ ਸੀ, ਇਹ ਤੇ ਹਾਈ ਕੋਰਟ ਦੇ ਪ੍ਰੈਸ਼ਰ ਕਰਕੇ ਹੁਣ ਕਰਾ ਰਹੇ ਆ। ਇਹਨਾਂ ਨੂੰ ਪਤਾ ਸੀ ਸਾਡੀ ਹਾਰ ਹੈ, ਪਰ ਫਿਰ ਵੀ ਆਪਾਂ ਹੁਣ ਸਾਰੇ ਹੁੰਮ ਹੁਮਾ ਕੇ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੋਟਾਂ ਪਾ ਕੇ ਜਿਤਾਈਏ।
ਮੇਰਾ ਨਾਮ ਸੁਨੀਲ ਮੱਟੂ ਜੀ।
ਸੁਨੀਲ ਮੱਟੂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸ਼ਾਮ ਨਗਰ ਤੋਂ ਜੀ ਮੈਂ।
ਅੱਜ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਪਹਿਲਾਂ ਸਭ ਤੋਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਸਾਨੂੰ ਦਲਿਤ ਭਾਈਚਾਰੇ ਨੂੰ ਟਿਕਟ ਦੇ ਕੇ ਨਵਾਜਿਆ। ਬਹੁਤ ਬਹੁਤ ਧੰਨਵਾਦ ਮੈਡਮ ਗੁਰਮੀਤ ਕੌਰ ਦਾ, ਬਿਕਰਮਜੀਤ ਸਿੰਘ ਮਜੀਠੀਆ ਦਾ ਧੰਨਵਾਦ ਕਰਦੇ ਹਾਂ ਆਪਾਂ ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਆਪਾਂ ਆਮ ਪਾਰਟੀ ਸਰਕਾਰ ਨੇ ਕੁਝ ਨਹੀਂ ਦਿੱਤਾ, ਨਾ ਪੈਨਸ਼ਨਾਂ, ਨਾ ਕਦੀ ਆਟਾ ਦਾਲ, ਉਹ ਵੀ ਕੱਟਤੀ ਆ ਗਰੀਬਾਂ ਦੀ, ਤੇ ਵਿਕਾਸ ਤੇ ਕੋਈ ਹੋਇਆ ਨਹੀਂ ਆ। ਵਿਕਾਸ ਪਿਛਲੇ 10 ਸਾਲ ਤੋਂ ਨਹੀਂ ਹੋਇਆ ਜੀ।
ਹੁਣ ਜਿਹੜੀਆਂ ਪੈਨਸ਼ਨਾਂ ਕਿੰਨੇ ਕਿੰਨੇ ਚਿਰ ਦੀ ਆਈ ਪੈਨਸ਼ਨ?
ਪੈਨਸ਼ਨਾਂ 2 ਮਹੀਨੇ ਹੋਈਆਂ, ਆਈ ਨਹੀਂ ਜੀ।
ਤੇ ਆਟਾ ਦਾਲ?
ਆਟਾ ਦਾਲ ਤੇ ਸਾਲ ਹੀ ਹੋ ਗਿਆ ਜਿਹਦੇ।
ਜਿਹੜੀ ਮਿਲ ਰਹੀ ਆ, ਉਹ ਕਿਹੜੀ ਮਿਲ ਰਹੀ ਆ ਆਟਾ ਦਾਲ?
ਉਹ ਵੀ ਸੈਂਟਰ ਦੀ ਮਿਲ ਰਹੀ ਜੀ, ਪੰਜਾਬ ਸਰਕਾਰ ਦੀ ਤਿਆਰ ਨਹੀਂ ਜੀ। 2 ਰੁਪਏ ਵਾਲੀ ਤੇ ਬੰਦ ਹੀ ਕਰਤੀ ਹੈ ਜੀ।
ਬਾਦਲ ਸਾਹਿਬ ਨੇ ਸ਼ੁਰੂ ਕੀਤੀ।
ਕੋਈ ਗਲੀ ਨਾਲੀ ਨਹੀਂ ਬਣੀ ਜੀ, ਬਸ ਉਦਘਾਟਨ ਕਰ ਗਏ ਆ, ਕੀਤਾ ਕੱਖ ਨਹੀਂ ਆ।
ਹਾਂਜੀ, ਦਾਸ ਸਰਬਜੀਤ ਸਿੰਘ ਸੁਪਾਰੀਵਿੰਡ। ਮੇਰੀ ਧਰਮ ਪਤਨੀ ਜਗਰੂਪ ਕੌਰ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਨਵਾਜਿਆ। ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਭੈਣ ਜੀ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਤੁਹਾਡੇ ਜ਼ੋਨ ਦੇ ਅੰਡਰ ਆਉਂਦੇ ਨੇ?
ਜੋ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਅਕਾਲੀ ਰਾਜ ਵਿੱਚ ਤੇ ਉਸ ਤੋਂ ਬਾਅਦ ਜਿਹੜੇ ਵਿਕਾਸ ਦੇ ਕੰਮ ਹਲਕੇ 'ਚ ਕਰਾਏ ਨੇ, ਉਹਨਾਂ ਨੂੰ ਵੇਖਦਿਆਂ ਸਾਰੀ ਸਾਧ ਸੰਗਤ ਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਫਤਵਾ ਦੇਣਾ ਚਾਹੀਦਾ, ਚੋਣ ਨਿਸ਼ਾਨ ਤੱਕੜੀ ਦੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਲੀਡ ਨਾਲ ਜਿਤਾਉਣਾ ਚਾਹੀਦਾ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਵਰਗਾ ਹਰਮਨ ਪਿਆਰਾ ਨੇਤਾ ਜਿਹੜਾ ਮਜੀਠੇ ਹਲਕੇ ਨੂੰ ਮਿਲਿਆ, ਸਾਡਾ ਬੜਾ ਸਾਨੂੰ ਉਹਨਾਂ ਦੇ ਮਾਣ ਆ, ਫਖਰ ਆ। ਸਾਡੀ ਬੜੀ ਖੁਸ਼ਕਿਸਮਤੀ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਵਰਗੇ ਲੀਡਰ ਸਾਨੂੰ ਮਿਲੇ ਨੇ ਤੇ ਭੈਣ ਜੀ ਗਨੀਵ ਕੌਰ ਮਜੀਠੀਆ ਸਾਡੀ ਅਗਵਾਈ ਕਰ ਰਹੇ ਨੇ। ਜਿਹੜੇ ਉਹਨਾਂ ਦੇ ਵਿਕਾਸ ਦੇ ਕੰਮ ਆ, ਜਿਹੜੇ ਮੀਲ ਪੱਥਰ ਉਹਨਾਂ ਨੇ ਗੱਡੇ ਆ, ਪਿੰਡ ਪਿੰਡ ਘਰ ਘਰ ਕੰਮ ਕਰਾਇਆ। ਦੂਜੀਆਂ ਪਾਰਟੀਆਂ ਉਹਨਾਂ ਦੀ ਕਦੇ ਵੀ ਰੀਸ ਨਹੀਂ ਕਰ ਸਕਦੀਆਂ। ਜਿਹੜੀ ਆਮ ਪਾਰਟੀ ਆ, ਉਹ ਸਿਰਫ ਭ੍ਰਿਸ਼ਟਾਚਾਰ ਦੇ ਜਿਹੜੀ ਆੜੀ ਲੁੱਟਾਂ ਖੋਹਾਂ ਹੁੰਦੀਆਂ, ਇਹਨਾਂ ਦੇ ਵਿਰੁੱਧ ਸਰਕਾਰ ਬਣੀ ਸੀ ਕਿ ਤਾਨਾਸ਼ਾਹੀ ਜਿਹੜੀ ਆ ਖਤਮ ਕੀਤੀ ਜਾਊਗੀ। ਇੱਕ ਵੀ ਕੰਮ ਵਿਕਾਸ ਦਾ ਸਰਕਾਰ ਨੇ ਨਹੀਂ ਕਰਾਇਆ ਆਮ ਪਾਰਟੀ ਦੀ ਨੇ। ਜੋ ਵੀ ਕੰਮ ਹੋਏ ਆ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਏ ਆ, ਉਸ ਤੋਂ ਬਾਅਦ ਇੱਕ ਵੀ ਕੰਮ ਹਲਕੇ ਵਿੱਚ ਨਹੀਂ ਹੋਇਆ।